ਤੇਰਾ ਕੱਲ੍ਹ ਨੂੰ ਪੇਪਰ ਆ, ਤੂੰ ਯਾਦ ਕੀਤਾ ਨਾ ਉਹਦਾ ਪੇਪਰ ਸਾਰਾ? ਹੈਂ, ਬੋਲ ਕੇ ਦੱਸ ਮੈਨੂੰ। ਅੱਛਾ, ਕਾਹਦਾ ਪੇਪਰ ਕੱਲ੍ਹ ਨੂੰ? ਹਾਂਜੀ ਦੋਸਤੋ, ਅੱਜ ਆਪਾਂ ਦੇਖੋ ਸ਼ਾਮ ਦਾ ਵੇਲਾ ਹੋਇਆ ਪਿਆ ਤੇ ਇੱਧਰ ਜਿਹੜੇ ਬੱਚੇ ਆ ਖੇਡਦੇ ਪਏ ਆ ਚਿੜੀ ਬੱਲਾ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਗੱਲ ਦੱਸਦਾ ਵੀ ਅੱਜ ਪ੍ਰੀਤ ਦਾ ਹੈਪੀ ਬਰਥਡੇ ਆ। ਅੱਜ ਜਿਹੜਾ ਕਿ ਪ੍ਰੀਤ ਦਾ ਹੈਗਾ ਬਰਥਡੇ, ਠੀਕ ਆ।
ਮਾਰ।
ਹਾਂ ਵੀ ਜੋ ਤੂੰ ਮਾਰਦਾ ਕਿਉਂ ਵੀ ਪ੍ਰੀਤ ਦੇ?
ਉਹ ਮਾਰਦੇ ਰਹਿੰਦਾ ਕੋਈ
ਹੈਂ,
ਟਿਕਦਾ ਹੀ ਨਹੀਂਗਾ।
ਲੜੀ।
ਟਿਕਦਾ ਨਹੀਂ ਯਾਰ, ਐ ਨਾ ਕਰੋ, ਖੇਡੋ ਤੁਸੀਂ, ਮੈਚ ਲਾਈ ਨਾ ਤੁਸੀਂ ਤਾਂ ਫਿਰ ਲੜੀ ਜਾਂਦੇ ਜੀ।
ਬਲਾ ਚੱਕ ਓਏ।
ਇਹਦਾ ਰੋਂਦੇ ਬਾਲੇ ਪਿੱਟਦਾ।
ਤੇ ਓ ਹੋ ਹੋ, ਮੇਰੇ ਉੱਤੇ ਮਾਰੋਗੇ ਬਾਲ।
ਮਗਰੋਂ ਮਾਰੀ ਤੇ ਜਿਹੜੀ ਵੱਜੀ।
ਤੇ ਮੇਰੇ ਮਾਰੀ ਸਿਰ ਤੇ ਜੋਤ ਨੇ ਚਿੜੀ, ਚਿੜੀ ਮਾਰੀ ਜੋਤ ਨੇ ਸਿਰ ਤੇ ਮੇਰੇ, ਹਨਾ।
ਚੱਕ ਲੈ।
ਤੇ ਇਹ ਜਿਹੜਾ ਜੋਤ ਆ ਨਾ ਆਪਣਾ, ਇਹਨੇ ਅੱਜ ਇੱਕ ਤਾਂ ਪ੍ਰੀਤ ਨੂੰ ਵੱਡੇ ਦਿੱਤੇ, ਅੱਜ ਇਹਨੇ ਗੋਲ ਗੱਪਾ ਜਿਹੜਾ ਪ੍ਰੀਤ ਨੂੰ ਆਪਦੀ ਆਪ ਹੀ ਦੋ ਦੇ ਤੇ, ਅੱਗੇ ਨਹੀਂ ਤਾਂ ਦਿੰਦਾ ਨਹੀਂ ਹੁੰਦਾ ਇਹ। ਤੇ ਦੂਜੀ ਗੱਲ ਇਹ ਆ ਵੀ ਅੱਜ ਇਹ ਰੋਂਦੇ ਪੀਂਦਾ, ਇਹ ਰੋਂਦੇ ਹੀ ਪੂਰਾ ਸਾਡਾ ਜੋਤ ਆਪਣਾ ਜਿਹੜਾ, ਇਹ ਰੋਂਦੇ ਪੀਣ ਲੱਗੇ ਮਿੰਟ ਮਾਰਦਾ।
ਚੱਲ।
ਵੇਖੀ ਜਾਈ ਹੁਣ ਤੁਸੀਂ, ਵੇਖੀ ਜਾਇਓ ਜੇ ਵੀ ਇਹ ਕਰਦਾ ਕੀ ਕੁਛ ਹੁਣ। ਪ੍ਰੀਤ ਨਾਲ ਕਿੰਨੇ ਕੁ ਪਿਆਰ ਨਾਲ ਖੇਡਦਾ ਇਹ। ਇਹ ਨਾ ਪ੍ਰੀਤ ਤੇ ਰੋਹ ਬਹੁਤ ਮਾਰਦਾ।
ਆ
ਹੈਂ, ਆਵੇ ਆਪ ਤੋਂ ਤਾਂ ਉਹ ਹਾਂ
ਆਊਟ ਹੋ ਗਿਆ ਬਈ, ਆਊਟ ਹੋ ਗਿਆ।
ਆਊਟ ਨਹੀਂਗਾ।
ਆ ਵੇਖੋ ਰੋਂਦੇ ਦਾ।
ਇਹ ਐਂ ਕਰਦਾ, ਐਂ ਰੋਂਦੇ ਪੀਂਦਾ।
ਹਾਂ, ਰੋਂਦੇ।
ਇਹ ਆਪ ਹੀ ਸਾਰਾ ਦਿਨ ਬਾਪੂ ਬਣਿਆ ਰਹਿੰਦਾ ਸਾਡਾ। ਇਹ ਹੋਵੇ ਲੈ, ਆਪ ਤੋਂ ਤਾਂ ਇਹ ਤੋਂ ਕੁਛ ਹੁੰਦਾ ਨਹੀਂਗਾ।
ਲੈ ਹੁਣ ਲੈ ਆਊਟ ਆ ਫਿਰ ਤਾਂ ਆਵੇਗਾ ਫੇਰ ਖੇਡ ਲੈ।
ਆਊਟ ਨਹੀਂ।
ਆਊਟ ਨਹੀਂ, ਆਪ ਤੋਂ ਨਹੀਂ ਤਾਂ ਕੁਛ ਵੀ ਹੁੰਦਾ। ਤੇ ਵੇ
ਆ ਗਿਆ। ਵੇਖੀ ਡੈਡੀ, ਹੁਣ ਤੇਰੀ ਮੈਂ ਚਿੜੀ ਉੱਪੜ ਗਈ ਨਾ, ਆਹ ਟੁੱਟ ਗਿਆ ਇਹਦਾ ਮਗਰਲਾ ਹਿੱਸਾ।
ਉੱਠ ਖੜਾ ਨਾ, ਹੈਂ,
ਇਹਨੇ ਫਿਰ ਜਾਣ ਲੱਗਿਆ ਸੀ ਉੱਠਦੇ ਆ।
ਉੱਠ ਖੜ। ਇਹ ਚ ਨਹੀਂ ਮੁੱਕਦਾ ਨੈੱਟ।
ਆ ਖੜ ਜਾ, 2 ਮਿੰਟ ਪਾਣੀ
ਜੇ ਤੂੰ ਸੋਚਣਾ ਵੀ ਮੈਂ ਨੈੱਟ ਵੇਖ ਵੇਖ ਕੇ ਸਾਰਾ ਮੁਕਾ ਦੂੰਗੀ ਇਹਦੇ 'ਚ, ਹਾਂ ਇਹ ਨਹੀਂ ਮੁੱਕਦਾ। ਹਾਂ, ਕੀ ਚੱਕਰ ਆ?
ਡੈਡੀ, ਮੈਂ ਥੱਕ ਗਿਆ ਖੇਡ ਕੇ ਤੇ ਰੱਜਦਾ ਹੀ ਨਹੀਂ ਪਿਆਗਾ।
ਬਸ ਕਰ ਜਦੋਂ ਹੁਣ ਐਂ ਕਰ, ਬੈਗ ਚੱਕ ਤੇ ਪੜ੍ਹਾਈ ਕਰ ਸ਼ੁਰੂ। ਹੈਂ, ਪੜ੍ਹ ਲਾ ਹੁਣ।
ਓਏ ਆ ਵੇਖੀ ਆ ਜਿਹੜੀ ਮਾਸਟਰ ਨੂੰ ਭੇਜੀ ਵੀਡੀਓ ਜੇ ਇਹਨੇ ਮੇਰੇ ਮਾਰਿਆ।
ਜੇ ਇਹਨੇ ਮਾਰਿਆ ਤੇ ਮੈਂ ਮਾਸਟਰ ਨੂੰ ਭੇਜ ਹੀ ਦੇਣੀ, ਲੈ ਵੀਡੀਓ ਬਣ ਗਈ ਆ।
ਰੁਕ ਜਾ ਤੂੰ,
ਖੇਡਦਾ ਮਾੜਾ ਸਾਹ ਵੀ ਲੈ ਲੈਂਦੇ ਉਹਨੂੰ।
ਕੱਲ ਨੂੰ ਪੇਪਰ ਆ।
ਹਾਂ, ਸਾਹ ਵੀ ਲੈ ਲੈਂਦੇ, ਸਾਹ ਲੈ ਲੈਂਦੇ, ਸਾਹ ਲੈ ਲੈਂਦੇ, ਖੜ੍ਹ ਜਾ, ਸਾਹ ਲੈ ਲੈਂਦੇ ਇਹਨੂੰ।
ਕੱਲ ਨੂੰ
ਲੈ ਆਹ ਕੰਮ ਆ ਜੋਤ ਦੇ ਹੈਗਾ। ਨਹੀਂ ਆਪਾਂ ਉਹ ਨਹੀਂ ਕਰਦੇ, ਜੋਤ ਮਾਰਦਾ ਨਹੀਂ, ਖੇਡੂਗਾ। ਆਪਾਂ ਖੇਡਦੇ, ਮੈਂ ਲਾਊਂਗਾ ਮੈਚ ਤੇਰੇ ਨਾਲ, ਆਪਾਂ ਦੋਵੇਂ ਖੇਡਾਂਗੇ। ਚੰਗਾ, ਚੱਲ ਪਾਣੀ ਪੀ ਲੈ ਤੇ ਖਿਲਾ ਦੇਣਾ, ਖੇਡ ਲਾ 10 ਕੁ ਮਿੰਟ ਖੇਡ ਲਾ, ਫਿਰ ਯਾਦ ਕੋਲੇ ਲੈ ਜਾਂਗੇ।
ਉਹ ਮੈਂ ਥੱਕ ਗਿਆ ਯਾਰ। ਓ ਯਾਰ
ਹੈਂ, ਜਾ ਉੱਠ, ਤੂੰ ਵੀ ਖੜੀ ਹੋ ਜਾ।
I am dead.
ਹੁਣ ਤੇਰਾ ਕੱਲ੍ਹ ਨੂੰ ਪੇਪਰ ਆ ਤੇ ਤੂੰ ਯਾਦ ਕੀਤਾ ਕੰਮ ਆਪਦਾ ਸਕੂਲ ਦਾ?
ਚੱਲ ਕਈ ਕੰਮ
ਵੇ ਉਹ ਇੱਧਰ ਮੇਰੀ ਗੱਲ ਵੀ ਸੁਣ, ਕੱਲ੍ਹ ਨੂੰ ਪੇਪਰ ਯਾਦ ਕੀਤਾ ਨਾ ਕੱਲ੍ਹ ਦਾ ਕਾਹਦਾ?
ਆ ਖਾਣਾ ਬੜੀ ਜੀ ਲੈ।
ਲੈ ਕਮਾਲ,
ਓਏ ਖਾ ਤੂੰ ਨਹੀਂ, ਤੂੰ ਇੰਟਰਵਿਊ ਦੇ ਲੈ, ਤੈਨੂੰ ਮੈਂ ਖਾ ਲੈਣਾ।
ਮੈਨੂੰ ਲੱਗਦਾ ਇਹ ਕੁੱਟ ਕੇ ਹਟੂ। ਹੁਣ ਇੰਟਰਵਿਊ ਦੇ ਇੱਧਰ ਤੇਰੀ। ਮੈਂ ਤੇਰੇ ਤੋਂ ਪੁੱਛਦਾ ਵੀ ਕੱਲ੍ਹ ਨੂੰ ਪੇਪਰ ਯਾਦ ਕਰ ਲੈਣਾ ਤੂੰ? ਪ੍ਰੀਤ ਖੇਡ ਲਾ, ਖੜਾ ਹੋ ਜਾ ਭੈਣ ਚੋਦ, ਤੂੰ ਅੱਡ ਬਿਮਾਰ ਹੋਇਆ ਪਿਆ।
ਤੇ ਖੜ ਜਾ ਵੀ, ਉੱਠਣਾ ਹੁੰਦਾ ਨੇ ਅੱਗੇ ਤਾਂ ਖੜਾ ਜਾ।
ਖੜੋ। ਖੜੋ ਜੋਧ, ਤੇਰਾ ਕੱਲ੍ਹ ਨੂੰ ਪੇਪਰ ਆ, ਤੂੰ ਯਾਦ ਕੀਤਾ ਨਾ ਉਹਦਾ ਪੇਪਰ ਸਾਰਾ? ਹੈਂ, ਬੋਲ ਕੇ ਦੱਸ ਮੈਨੂੰ। ਅੱਛਾ, ਕਾਹਦਾ ਪੇਪਰ ਕੱਲ੍ਹ ਨੂੰ? ਇੰਗਲਿਸ਼ ਦਾ ਕਿ ਮੈਥ ਦਾ?
ਮੈਥ ਦਾ।
ਮੈਥ ਦਾ ਯਾਦ ਕਰ ਲਿਆ ਹੈ ਸਾਰਾ? ਹਾਂ, ਵਧੀਆ ਵਧੀਆ, ਸੋਹਣਾ ਸੋਹਣਾ ਪੇਪਰ ਕਰਨਾ ਚੰਗਾ ਕੱਲ੍ਹ ਨੂੰ। ਓਕੇ, ਇਧਰ ਮੂੰਹ ਕਰਕੇ ਦੱਸ ਦੇ ਓਕੇ। ਓਕੇ, ਹਾਂ, ਓਕੇ ਆ।
ਚੱਲ।